ਨਿਹੰਗ ਜਿਵੇਂ ਹੁੰਦੇ ਆ ਉਸ ਤਰ੍ਹਾਂ ਦਾ ਬਾਣੇ ਦੇ ਵਿੱਚ ਸੀਗਾ ਤੇ ਉਹਨੇ ਉਹਨੂੰ ਆਣ ਕੇ ਮੁੰਡੇ ਨੂੰ ਦੇ ਸਿਰ ਦੇ ਵਿੱਚ ਕਿਰਪਾਨ ਮਾਰੀ ਤੇ ਬੱਖੀ 'ਚ ਕਿਰਪਾਨ ਮਾਰੀ।
ਕੋਈ ਉਹ ਤਾਂ ਹੁਣ ਪਰਮਾਤਮਾ ਨੂੰ ਪਤਾ ਹੈ ਜਾਂ ਉਸ ਨਗਰ ਨੂੰ ਪਤਾ ਹੈ ਵੀ ਉਹ ਮੇਰੇ ਬੱਚੇ ਨਾਲ ਕੀ ਹੋਇਆ ਜਾਂ ਕੀ ਨਾ ਹੋਇਆ। ਅਸੀਂ ਤਾਂ ਜੀਰੀ ਲਾਉਂਦੇ ਤੇ ਮੈਨੂੰ ਜੀਰੀ ਲਾਉਂਦੇ ਨੂੰ ਮੇਰੇ ਭਰਾ ਕੋਲੇ ਫੋਨ ਗਿਆ।
ਹੁਣ ਲੱਭ ਕੇ ਪੁਲਿਸ ਦੇ ਹਵਾਲੇ ਕਰਿਆ, ਬੰਦਾ ਫੜਿਆ ਗਿਆ, ਅਰੈਸਟ ਹੋ ਗਿਆ। ਰੋਜ਼ ਹੀ ਇਹ ਕਤਲ, ਮਰਡਰ, ਲੜਾਈਆਂ ਆਮ ਜਿਹੀ ਬਣ ਗਿਆ ਜਿਵੇਂ।
ਸੱਟਾਂ ਲੱਗੀਆਂ ਸੀ ਗੁਰਦਰਸ਼ਨ ਦੇ, ਉਹਨੂੰ ਹਸਪਤਾਲ ਲੈ ਗਏ ਸੀ ਉੱਥੋਂ ਪਿੰਡ ਦੇ ਲੋਕੀ। ਬਾਅਦ 'ਚ ਹੁਣ ਉੱਥੇ ਸਾਨੂੰ ਪਤਾ ਲੱਗਾ ਮੌਕੇ ਤੇ ਪਹੁੰਚ ਕੇ ਵੀ ਇਹਨਾਂ ਦਾ ਪਿੰਡ 'ਚੋਂ ਹੀ ਕੋਈ ਲੜਕਾ ਹੈਗਾ, ਉਹਨੇ ਕਿਰਪਾਨ ਨਾਲ ਉਹਦੇ ਸੱਟਾਂ ਮਾਰੀਆਂ ਨੇ।
ਕੀ ਨਾਮ ਹੈ ਸਰ?
ਸਤਨਾਮ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ, ਕੀ ਅਹੁਦਾ ਤੁਹਾਡੇ ਕੋਲੇ ਤੇ ਕੀ ਗੱਲਬਾਤ ਹੋਈ ਹੈ?
ਮੈਂ ਖਨਾਲ ਕਲਾਂ ਤੋਂ ਸਰਪੰਚ ਹਾਂ ਜੀ। ਤੇ ਜੋ ਅੱਜ ਇੱਕ ਘਟਨਾ ਵਾਪਰੀ ਹੈ ਸਾਡੇ ਪਿੰਡ ਦੇ ਵਿੱਚ, ਮਾੜੀ ਘਟਨਾ ਵਾਪਰੀ ਹੈ। ਉੱਥੇ ਇੱਕ ਦੁਕਾਨ ਕਰਦੇ ਸੀਗੇ ਮੁੰਡੇ, ਸਾਡੇ ਲਾਗੇ ਪਿੰਡ ਆ ਭੱਟੀਵਾਲ, ਉੱਥੋਂ ਦੇ। ਤੇ ਸਾਡੇ ਪਿੰਡ ਦਾ ਇੱਕ ਬੰਦਾ ਸੀਗਾ ਜੋ ਕੀ ਕਹਿੰਦੇ ਆ ਉਹ ਨਿਹੰਗ ਜਿਵੇਂ ਹੁੰਦੇ ਆ ਉਸ ਤਰ੍ਹਾਂ ਦਾ ਬਾਣੇ ਦੇ ਵਿੱਚ ਸੀਗਾ ਤੇ ਉਹਨੇ ਉਹਨੂੰ ਆਣ ਕੇ ਮੁੰਡੇ ਨੂੰ ਬਿਨ ਵਜ੍ਹਾ ਤੇ ਉਹਦੇ ਸਿਰ ਦੇ ਵਿੱਚ ਕਿਰਪਾਨ ਮਾਰੀ ਤੇ ਬੱਖੀ 'ਚ ਕਿਰਪਾਨ ਮਾਰੀ। ਜਦੋਂ ਮੈਨੂੰ ਫੋਨ ਦੇ ਉੱਤੇ ਦੱਸਿਆ ਗਿਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ, ਉਦੋਂ ਨੂੰ ਇਹ ਮੁੰਡੇ ਨੂੰ ਲੈ ਆਏ ਸੀਗੇ ਹਸਪੀਟਲ ਤੇ ਉਰੇ ਆ ਕੇ ਜੋ ਡਾਕਟਰਾਂ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਡੈੱਡ ਹੋ ਗਿਆ ਮੁੰਡਾ।
ਕਿੰਨੀ ਕੁ ਉਮਰ ਸੀ ਉਹ ਮੁੰਡੇ ਦੀ?
ਨਹੀਂ, ਮੈਂ 20 ਕੁ ਸਾਲ ਦਾ ਮੁੰਡਾ ਸੀਗਾ।
ਸਰਪੰਚ ਸਾਹਿਬ, ਹੁਣ ਕੀ ਮੰਗ ਕਰਦੇ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ, ਜਿਹੜਾ ਪਰਿਵਾਰ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ। ਦੇਖੋ ਜੋ ਹੋਇਆ ਗਲਤ ਤਾਂ ਗਲਤੀ ਆ। ਦੇਖੋ ਸਾਡੇ ਪਿੰਡ ਦਾ ਜੋ ਬੰਦਾ ਸੀ ਉਹ ਪਰਿਵਾਰ ਨਾਲ ਦੁੱਖ ਦੀ ਘੜੀ 'ਚ ਅਸੀਂ ਡਟ ਕੇ ਖੜ੍ਹੇ ਹਾਂ ਸਾਰਾ ਨਗਰ। ਅਸੀਂ ਕਿਸੇ ਗਲਤ ਅਨਸਰ ਦਾ ਨਹੀਂ ਸਾਥ ਦੇਵਾਂਗੇ, ਕਿਉਂਕਿ ਅਸੀਂ ਕਿੰਨਾ ਕੁ ਸਮਾਜ ਨੂੰ ਇਸ ਤਰ੍ਹਾਂ ਸੁਧਾਰਾਂਗੇ। ਸਾਨੂੰ ਅੱਜ ਪਰਿਵਾਰ ਨਾਲ ਖੜ੍ਹਨ ਦੀ ਲੋੜ ਆ, ਨਗਰ ਨੂੰ ਵੀ, ਤੇ ਅਸੀਂ ਖੜ੍ਹੇ ਵੀ ਹਾਂ। ਅੱਜ ਦੇਖੋ ਮੇਰੇ ਨਾਲ ਮੇਰੇ ਸੱਜਣ ਪਿੰਡੋਂ ਵੀ ਆਏ ਆ, ਉੱਥੇ ਹੀ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ, ਉਹਨੂੰ ਹੁਣ ਲੱਭ ਕੇ ਪੁਲਿਸ ਦੇ ਹਵਾਲੇ ਕਰਿਆ, ਬੰਦਾ ਫੜਿਆ ਗਿਆ, ਅਰੈਸਟ ਹੋ ਗਿਆ। ਤੇ DSP ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਤੁਸੀਂ ਕਾਰਵਾਈ ਚਾਹੁੰਦੇ ਹੋ ਅਸੀਂ ਕਰਾਂਗੇ।
ਕਿਸ ਤਰ੍ਹਾਂ ਵੇਖਦੇ ਹੋ, ਹਰ ਰੋਜ਼ ਇਹੀ ਘਟਨਾ ਵਾਪਰ ਰਹੀ ਹੈ?
ਇਹ ਨਾ ਜੀ ਸਮਝ ਨਹੀਂ ਆਉਂਦਾ, ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਇਹ ਘਟਨਾ ਇੰਨੀਆਂ ਕੁ ਹੋ ਰਹੀਆਂ ਨੇ, ਰੋਜ਼ ਚੋਰੀਆਂ, ਰੋਜ਼ ਹੀ ਇਹ ਕਤਲ, ਮਰਡਰ, ਲੜਾਈਆਂ ਆਮ ਜਿਹੀ ਬਣ ਗਿਆ ਜਿਵੇਂ ਕਲਚਰ ਹੋ ਗਿਆ। ਅੱਗੇ ਕਲਚਰ ਪੰਜਾਬ ਦਾ ਕੁਛ ਹੋਰ ਸੀਗਾ, ਹੁਣ ਇਹ ਚੀਜ਼ਾਂ ਦਾ ਕਲਚਰ ਹੋ ਗਿਆ। ਸਾਡੇ ਜ਼ਿਆਦਾ dirba ਹਲਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਕਿਤੋਂ ਮੋਟਰਸਾਈਕਲ ਚੱਕ ਲਿਆ, ਕਿਤੋਂ ਕੁਛ ਚੱਕ ਲਿਆ। ਥੋੜ੍ਹਾ ਜਿਹਾ ਅਸੀਂ ਨਾ ਪ੍ਰਸ਼ਾਸਨ ਨੂੰ ਵੀ ਕਵਾਂਗੇ ਵੀ ਥੋੜ੍ਹਾ ਜਿਹਾ ਜੇ ਉਹ ਪਿੰਡਾਂ ਦੇ ਵਿੱਚ ਇੱਕ ਗਸ਼ਤ ਕਰਨ, ਰੌਂਡ ਲਾਉਣ, ਤਾਂ ਕਿ ਉਹਨਾਂ ਦਾ ਡਰ ਦਾ ਮਾਹੌਲ ਲੋਕਾਂ 'ਚ ਬਣਿਆ ਰਵੇ, ਹੈ ਨਾ। ਇਹ ਅਨਸਰਾਂ ਨੂੰ ਹੱਥ 'ਤੇ ਨੱਥ ਪਾਈ ਜਾ ਸਕਦੀ ਆ, ਕਿਉਂਕਿ ਹੁਣ ਸਾਡੇ ਪਿੰਡ ਦੇ ਵਿੱਚ ਆਲੇ ਦੁਆਲੇ ਨਹਿਰਾਂ ਨਿਕਲਦੀਆਂ ਨੇ, ਅਸੀਂ ਰਾਤ ਨੂੰ ਡਰਦੇ ਉੱਥੋਂ ਵੀ ਹੌਲੀ ਹੌਲੀ ਨਿਕਲਦੇ ਹਾਂ ਵੀ ਯਾਰ ਨਹਿਰਾਂ ਦੇ ਉੱਤੇ ਵੀ ਇਸ ਤਰ੍ਹਾਂ ਦੇ ਅਨਸਰ ਖੜ੍ਹੇ ਹੁੰਦੇ ਆ ਵੀ ਨੁਕਸਾਨ ਉਹ ਕਿਸੇ ਦਾ ਵੀ ਕਰ ਸਕਦੇ ਆ। ਅੱਜ ਦੇਖੋ ਇੱਕ ਨੌਜਵਾਨ ਮੁੰਡੇ ਦੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜਿਹੜੀ, ਉਹ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਕਿ ਯਾਰ ਜੇ ਕਿਸੇ ਮਾਪਿਆਂ ਨੂੰ ਭਰਨਾ ਬੜਾ ਔਖਾ ਨਾ। ਵੀ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ ਵੀ ਥੋੜ੍ਹਾ ਜਿਹਾ ਗਸ਼ਤ ਜੇ ਸਾਡੇ ਪਿੰਡਾਂ 'ਚ ਇੱਕ ਗੇੜਾ ਵੀ ਮਾਰ ਲੈਣ ਨਾ, ਡਰ ਦਾ ਜਿਹੜੇ ਕੋਈ ਗਲਤ ਅਨਸਰ ਨੇ ਉਹਨਾਂ ਨੂੰ ਡਰ ਦਾ ਮਾਹੌਲ ਬਣਿਆ ਰਹੇ, ਤਾਂ ਜੋ ਇਹ ਗੱਲਾਂ ਸਾਡੇ ਹੋਣ ਨਾ। ਇਹ ਗੱਲਾਂ ਸਾਨੂੰ ਨਾ ਕਿਤੇ ਨਾ ਕਿਤੇ ਪੰਜਾਬ ਨੂੰ ਅੱਜ ਖਾਈ ਜਾ ਰਹੀਆਂ ਨੇ।
ਕੀ ਨਾਮ ਹੈ ਜੀ?
ਸਤਿਗੁਰ ਜੀ।
ਸਤਿਗੁਰ ਜੀ, ਕੀ ਗੱਲਬਾਤ ਹੋਈ ਹੈ ਜਿਸ ਦੀ ਮ੍ਰਿਤਕ ਹੋਈ ਆ? ਤੁਹਾਡੇ ਕੀ ਲੱਗਦੇ ਸੀ, ਕਿੰਨੀ ਉਮਰ ਸੀ, ਹੁਣ ਕੀ ਮੰਗ ਕਰਦੇ ਹੋ?
ਮੈਂ ਦੁਬਾਰੇ ਕਰਦਾ, ਮੈਂ ਹਸਪੀਟਲ
ਮੇਰਾ ਬੱਚਾ ਜੀ ਉਹ। ਅਸੀਂ ਤਾਂ ਜੀਰੀ ਲਾਉਣ ਗਏ ਹੋਏ ਸੀਗੇ।
ਹਾਂਜੀ।
ਸਵੇਰੇ ਆਪਦਾ ਕੰਮ ਤੇ ਉਹ ਦੁਕਾਨ ਤੇ ਜਾਂਦਾ ਤੇ ਜੀ, ਖਨਾਲ ਉਹਦੀ ਦੁਕਾਨ ਤੇ ਪਈ ਹੈ, ਫਰਿੱਜ ਏਸੀ ਸਮਾਰਦਾ ਤੇ ਜੀ। ਸਵੇਰੇ ਜਾਂਦਾ ਸੀ, ਸ਼ਾਮ ਨੂੰ ਘਰੇ ਆਉਂਦਾ ਤੇ। ਅੱਜ ਦੇਖੋ ਜੀ, ਉਹ ਤਾਂ ਹੁਣ ਪਰਮਾਤਮਾ ਨੂੰ ਪਤਾ ਹੈ ਜਾਂ ਉਸ ਨਗਰ ਨੂੰ ਪਤਾ ਹੈ ਵੀ ਉਹ ਮੇਰੇ ਬੱਚੇ ਨਾਲ ਕੀ ਹੋਇਆ ਜਾਂ ਕੀ ਨਾ ਹੋਇਆ। ਅਸੀਂ ਤਾਂ ਜੀਰੀ ਲਾਉਂਦੇ ਤੇ ਮੈਨੂੰ ਜੀਰੀ ਲਾਉਂਦੇ ਨੂੰ ਮੇਰੇ ਭਰਾ ਕੋਲੇ ਫੋਨ ਗਿਆ ਵੀ ਇਸ ਤਰ੍ਹਾਂ ਐਂ ਕਰਕੇ ਗੱਲ ਹੋ ਗਈ। ਅਸੀਂ ਉੱਥੇ ਹੀ ਆਪਦਾ ਕੰਮ ਜਿੱਥੇ ਅਸੀਂ ਕਰ ਰਹੇ ਤੇ ਉੱਥੇ ਹੀ ਕੰਮ ਛੱਡ ਕੇ ਅਸੀਂ ਆਪਦੇ ਘਰੇ ਆਏ ਜੀ, ਤਾਂ ਅਸੀਂ ਉਰੇ ਪਹੁੰਚੇ ਹਾਂ। ਹਾਲੇ ਸਾਨੂੰ ਤਾਂ ਅੰਦਰ ਵੀ ਨਹੀਂ ਜਾਣ ਦਾ, ਸਾਡੇ ਬੱਚੇ ਨੂੰ ਤਾਂ ਸਾਨੂੰ ਐਂ ਨਹੀਂ ਪਤਾ ਵੀ ਮੇਰਾ ਬੱਚਾ ਹੈਗਾ ਕਿ ਨਾ ਹੈਗਾ, ਸਾਹਾਂ ਤੇ ਹੈ ਕਿ ਸਾਹ ਪੂਰੇ ਹੋ ਗਏ। ਦੇਖ ਮੈਨੂੰ ਨਹੀਂ ਪਤਾ ਜੀ।
ਨਹੀਂ, ਇਹ ਪਤਾ ਲੱਗਾ ਕਿ ਮ੍ਰਿਤਕ ਹੋ ਗਈ, ਉਹਨਾਂ ਦੀ ਮੌਤ ਹੋ ਚੁੱਕੀ ਹੈ।
ਫਿਰ ਮੈਨੂੰ ਤਾਂ ਪਤਾ ਵੀ ਨਹੀਂ ਹਲੇ, ਮੈਂ ਤਾਂ ਹਾਲੇ ਆ ਕੇ ਮੈਂ ਤਾਂ ਅੰਦਰ ਗਿਆ ਵੀ ਨਹੀਂ ਹਾਲੇ, ਮੈਨੂੰ ਤਾਂ ਅੰਦਰ ਜਾਣ ਵੀ ਨਹੀਂ ਦਿੱਤਾ ਸੀ।
ਕੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਤਾਂ ਹੁਣ ਦੇਖੋ ਜੀ, ਹੁਣ ਤਾਂ ਸਰਕਾਰ ਨੂੰ ਹੁਣ ਕੀ ਮੈਂ ਇੱਕ ਕੀ ਕਹਾਂ ਜੀ, ਉਹਦਾ ਪਿਓ ਮੈਂ ਇਨਸਾਫ ਉਹਨੂੰ ਮਿਲਣਾ ਚਾਹੀਦਾ ਮੇਰੇ ਬੱਚੇ ਨੂੰ।
ਇਨਸਾਫ ਮਿਲਣਾ ਚਾਹੀਦਾ ਜੀ।
ਦੱਸੋ।
ਇਹਨੂੰ ਬੱਚੇ ਦਾ ਮਰ ਕੇ ਵਿਚਾਰਾ।
ਸਰ, ਇੱਕ ਮਰਡਰ ਹੋਇਆ ਜੀ, ਕੀ ਘਟਨਾ ਹੈ ਜੀ, ਕੀ ਵਿਅਕਤੀ ਹੈ ਉਹ, ਸਾਰੀ ਦੱਸੋ ਜੀ।
ਇਹ ਸ਼ਾਮੀ ਸਾਨੂੰ ਇੱਕ ਫੋਨ ਕਾਲ ਆਈ ਸੀ ਕਿ ਪਿੰਡ ਖਨਾਲ ਕਲਾਂ ਕੋਈ ਲੜਾਈ ਝਗੜਾ ਹੋ ਰਿਹਾ। ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਉੱਥੋਂ ਜਿਹੜੇ ਸੱਟਾਂ ਲੱਗੀਆਂ ਸੀ ਗੁਰਦਰਸ਼ਨ ਦੇ, ਉਹਨੂੰ ਹਸਪਤਾਲ ਲੈ ਗਏ ਸੀ ਉੱਥੋਂ ਪਿੰਡ ਦੇ ਲੋਕੀ। ਬਾਅਦ 'ਚ ਹੁਣ ਉੱਥੇ ਸਾਨੂੰ ਪਤਾ ਲੱਗਾ ਮੌਕੇ ਤੇ ਪਹੁੰਚ ਕੇ ਵੀ ਇਹਨਾਂ ਦਾ ਪਿੰਡ 'ਚੋਂ ਹੀ ਕੋਈ ਲੜਕਾ ਹੈਗਾ, ਉਹਨੇ ਕਿਰਪਾਨ ਨਾਲ ਉਹਦੇ ਸੱਟਾਂ ਮਾਰੀਆਂ ਨੇ। ਤੇ ਹੁਣ ਸਾਨੂੰ ਹੁਣੀ 10-15 ਮਿੰਟ ਪਹਿਲਾਂ ਰੁਕਾ ਆ ਗਿਆ, ਉਹਦੀ ਉੱਥੇ ਦੌਰਾਨੇ ਇਲਾਜ ਡੈਥ ਹੋ ਗਈ ਹੈ। ਇਹ ਘਟਨਾ ਵਾਪਰੀ ਹੈ ਤੇ ਬਾਕੀ ਅੱਗੇ ਤਫਤੀਸ਼ ਜਾਰੀ ਹੈ।
ਜਿਹੜਾ ਵਿਅਕਤੀ ਜਿਹਨੇ ਕੀਤਾ ਜੀ ਇਹ, ਉਹਦਾ ਕੀ ਨਾਮ ਹੈ ਜੀ?
ਜਿਹੜਾ ਉਹ ਜਿਹਨੇ ਕੀਤਾ ਉਹ ਬਿੱਟੂ ਸਿੰਘ, ਹਜੇ ਮੁੱਢਲੀ ਤਫਤੀਸ਼ 'ਚ ਬਿੱਟੂ ਸਿੰਘ ਉਹਦਾ ਨਾਂ ਸਾਹਮਣੇ ਆ ਰਿਹਾ। ਬਾਕੀ ਅੱਗੇ ਜਿੱਦਾਂ ਵੀ ਉੱਥੇ ਮੌਕੇ ਤੇ ਪਤਾ ਲੱਗੂ, ਪਰਿਵਾਰ ਵਾਲੇ ਦੱਸਣਗੇ, ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਿਹਾ ਜਾ ਰਿਹਾ ਕਿ ਨਿਹੰਗ ਸਿੰਘ ਦਾ ਬਾਣਾ ਵਗੈਰਾ ਪਾਇਆ ਸੀ।
ਹਾਂ, ਇਹਨਾਂ ਨਹੀਂ ਹਜੇ ਕੁਛ ਇੰਨਾ ਕਲੀਅਰ ਨਹੀਂ, ਕਲੀਅਰ ਹੋ ਜੂ ਅਸੀਂ ਜਦੋਂ ਹੁਣ ਪਰਿਵਾਰ ਦੇ ਅਸੀਂ ਉਹਨਾਂ ਦਾ ਬਿਆਨ ਲਿਖ ਕੇ FIR ਦੇਵਾਂਗੇ, ਤੇ ਉਹ ਕੁਝ ਸਭ ਸਭ ਚੀਜ਼ਾਂ ਅੱਗੇ ਤਫਤੀਸ਼ ਦੇ ਦੌਰਾਨ ਕਲੀਅਰ ਹੋ ਜਾਣਗੀਆਂ।
ਜਿਹੜਾ ਵਿਅਕਤੀ ਜਿਹਦੀ ਡੈਥ ਹੋਈ ਹੈਗੀ ਹੈ ਜੀ, ਉਹ ਵਿਅਕਤੀ ਕੀ ਕੰਮ ਕਾਰੋਬਾਰ ਕਰਦਾ ਸੀ?
ਉਹਦੀ ਉੱਥੇ ਦੁਕਾਨ ਸੀ ਫਰਿੱਜ ਤੇ ਏਸੀਆਂ ਦੀ ਰਿਪੇਅਰ ਦੀ, ਖਨਾਲ ਕਲਾਂ ਦੇ।
ਕਿੱਥੇ ਦੇ ਰਹਿਣ ਵਾਲਾ ਜੀ ਉਹ ਬੰਦਾ?
ਇਹ ਪੱਟੀਵਾਲ ਪਿੰਡ ਹੈ, ਨਾਲ ਹੀ ਥਾਣਾ ਭਵਾਨੀਗੜ੍ਹ 'ਚ ਪੈਂਦਾ, ਉੱਥੋਂ ਦਾ ਰਹਿਣ ਵਾਲਾ ਸੀ।
ਜਿਹਨੇ ਮਰਡਰ ਕੀਤਾ ਜੀ, ਇਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ?
ਇਹ ਪਿੰਡ ਦਾ ਹੀ ਆ, ਉਸੇ ਪਿੰਡ ਦਾ, ਖਨਾਲ ਕਲਾਂ ਦਾ ਹੀ, ਹਾਂਜੀ।
ਨਾਲ। ਅੱਛਾ ਜੀ। ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਬਸ ਬਿਆਨ ਲਿਖ ਕੇ ਬਣਦੀ ਕਾਰਵਾਈ ਕਰਾਂਗੇ ਜੀ, FIR lodge ਕਰਕੇ ਤੇ ਜਲਦੀ ਉਹਦੀ ਅਰੈਸਟ ਪਾ ਦਾਂਗੇ ਜੀ।
ਠੀਕ ਹੈ ਜੀ, ਤੇ ਜਿਹੜਾ ਵਿਅਕਤੀ ਹੈ ਉਹ ਵੀ ਹੁਣ ਮੋਰਚਰੀ ਦੇ ਵਿੱਚ ਹੈ ਜੀ ਡੈੱਡ ਬੋਡੀ?
ਹਾਂਜੀ, ਉਹਦੀ sangrur ਮੋਰਚਰੀ 'ਚ।
ਡਾਕਟਰ ਸੁਨੀਤਾ ਸਿੰਗਲਾ।
ਡਾਕਟਰ ਸਾਹਿਬ, ਇੱਕ ਪੇਸ਼ੈਂਟ ਆਇਆ ਸੀ ਖਨਾਲ ਕਲਾਂ ਤੋਂ, ਕੀ ਸਟੇਟਸ ਤੇ ਕੀ ਗੱਲ?
ਇੱਕ ਬ੍ਰੌਡ ਡੈਡ ਸੀਗਾ, ਇੱਕ gurdarshansigh ਬ੍ਰੌਡ ਡੈਡ ਆਇਆ ਹੈ, ਉਹ ਆਇਆ ਆਲਮੋਸਟ 7 ਕੁ ਵਜੇ ਤੇ ਉਹਦੀ ਲੜਾਈ ਵਗੈਰਾ ਕਹਿੰਦੇ ਆ ਵੀ ਹੋਈ ਹੈ, ਪਰ ਸਾਡੇ ਕੋਲ ਬ੍ਰੌਡ ਡੈਡ ਸੀ, ਅਸੀਂ ਇਮੀਡੀਏਟਲੀ ਮੋਰਚਰੀ 'ਚ ਸ਼ਿਫਟ ਕਰਤਾ। ਬਾਕੀ ਪੋਸਟਮਾਰਟਮ ਰਿਪੋਰਟ ਦੱਸੇਗੀ ਕੀ ਹੋਣਾ।